ਪਿੱਛੇ ਹੋ, ਇੱਧਰ ਹੋ, ਸਾਈਡ ਤੇ। ਸਾਈਡ ਤੇ, ਸਾਈਡ ਤੇ, ਸਾਈਡ ਤੇ। ਸਾਈਡ ਤੇ ਹੋ ਜਾ ਮਾੜਾ ਮਾੜਾ।
ਮੰਗਰ ਜਾਂਦੇ ਤੇ ਸੁੱਟੇ ਜਾਂਦੇ ਤੇ ਹੁਣ।
ਹੁਣ ਮਾੜਾ ਮਾੜਾ ਸਿੱਟੇ।
और बापू जी, क्या हाल है जी? आप जी आ गए जी।
ਸਾਰੇ ਉੱਥੇ ਸੁੱਟੇ।
ਸਾਰੇ ਉਹਦੇ ਵਾਰੀ ਸਿੱਟਦੇ।
ਜੀ ਮੈਂ ਸਦਕੇ ਜਾਵਾਂ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ ਹੋ। ਮਹਾਰਾਜ ਕੀ ਜੈ ਹੋ।
ਸਤਿਗੁਰ ਆ ਜੀ ਗਏ, ਫੇਰਾ ਪਾ ਜੀ ਗਏ ਸਾਡੇ ਵੇਹੜੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਸਤਿਗੁਰ ਆ ਜੀ ਗਏ, ਫੇਰਾ ਪਾ ਵੀ ਗਏ ਸਾਡੇ ਵੇਹੜੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਉਸ ਵੇਲੇ।
ਇੱਕ ਪਾਸੇ ਹੋਈ ਮਾੜੇ।
ਆਵਣਗੇ, ਫੇਰਾ ਪਾਵਣਗੇ। ਸਤਿਗੁਰੂ ਗੁਰਬਾਣੀ ਚ ਕਹਿੰਦੇ ਨੇ, ਸੰਤ ਪ੍ਰਭੂ ਦੇ ਲਾਡਲੇ, ਸੰਤ ਪ੍ਰਭੂ ਦੀ ਸ਼ਾਨ, ਜੋ ਕੁਝ ਕਹਿੰਦੇ ਸੰਤ ਨੇ ਉਹ ਮੰਨਦਾ ਹੈ ਭਗਵਾਨ। ਸੰਤ ਗੁਰੂ ਬ੍ਰਹਮ ਗਿਆਨੀ ਸੰਤ ਗੁਰੂ ਅਮਰਦਾਸ ਜੀ ਮਹਾਰਾਜ, ਉਹਨਾਂ ਦੇ ਚਰਨ ਸੇਵਕ ਸੰਤ ਗੁਰੂ ਪਰਮਿੰਦਰ ਦਾਸ ਜੀ ਮਹਾਰਾਜ ਭਾਈ ਸਾਹਿਬ ਭਾਈ ਚਰਨਾ ਸਿੰਘ ਦੇ ਗ੍ਰਹਿ ਵਿਖੇ ਪਹੁੰਚ ਚੁੱਕੇ ਹੈ। ਸਤਿਗੁਰੂ ਕਹਿੰਦੇ ਨੇ, ਸੰਤ ਸੁਨਹਿਰੀ ਮਾਰਦੇ ਕਰਮਾਂ ਅੰਦਰ ਮੇਖ, ਧੋ ਕੇ ਲੇਖ ਪੁਰਾਣੇ ਸੰਤ ਲਿਖਣ ਫਿਰ ਸੁੰਦਰ ਲੇਖ। ਸੰਤ ਜਨਾਂ ਨੂੰ ਚਾਅ ਰਹਿੰਦਾ ਹੈ ਦਾਤਾਂ ਤਾਈਂ ਵਰਤਾਉਣ ਦਾ, ਪਰ ਭਗਤਾਂ ਤਾਈਂ ਵੱਲ ਅਜੇ ਨਹੀਂ ਝੋਲੀਆਂ ਤਾਈਂ ਫੈਲਾਉਣ ਦਾ। ਸੋ ਗੁਰੂ ਮਹਾਰਾਜ ਥਾਣੇਦਾਰ ਸਤਪਾਲ ਸਿੰਘ ਜੀ ਔਰ ਸੋਨੀ ਸਿੰਘ ਜੀ ਔਰ ਥਾਣੇਦਾਰ ਗੁਰਵਿੰਦਰ ਸਿੰਘ, ਜਿਹੜਾ ਗੁਰੂ ਮਹਾਰਾਜ ਦੇ ਨਾਲ ਆਏ ਹੈ, ਔਰ ਸੁਖਵਿੰਦਰ ਸਿੰਘ ਜੀ ਜੋ ਲਾਈਵ ਕਰ ਰਹੇ ਪ੍ਰੋਗਰਾਮ, ਉਹ ਗੁਰੂ ਮਹਾਰਾਜ ਜੀ ਦੇ ਨਾਲ। ਲਿਖਣ ਫਿਰ ਸੁੰਦਰ ਲੇਖ। ਤੇ ਆਓ ਸਾਰੀ ਸੰਗਤ ਆਪੇ ਆਪਣੇ ਭਾਗਾਂ ਨੂੰ ਸਹਾਰਦੇ ਹੋਏ
ਤੇਰੇ ਕੋਲ ਚਾਬੀ ਹੈਗੀ ਆ?
ਸਾਡੇ ਨਾਲ ਬੋਲੀਏ। ਸਤਿਗੁਰ ਆਜੀ ਗਏ ਮੇਰਾ ਪਾਜੀ ਗਏ ਘਰ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜਦੋਂ ਹੋਣਗੇ ਦਿਆਲ ਕਰ ਦੇਣਗੇ ਕਮਾਲ ਸਾਡੇ ਵੇਲੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਫੁੱਲਾਂ ਵਾਲਾ ਆਸਣ ਲਾਇਆ, ਜੀ ਮੈਂ ਫੁੱਲਾਂ ਵਾਲਾ ਆਸਣ ਲਾਇਆ, ਉੱਤੇ ਸੋਹਣੇ ਗੁਰੂ ਨੂੰ ਬਿਠਾਇਆ, ਜੇ ਸੋਹਣੇ ਗੁਰੂ ਨੂੰ ਬਿਠਾਇਆ, ਜਦੋਂ
ਦਿਆਲ ਕਰ ਦੇਣਗੇ ਨਿਹਾਲ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਕਰ ਡਾਂਗਰੀ ਸਾਹਿਬ, ਜੋ ਬ੍ਰਹਮਗਿਆਨੀ ਸੰਤ ਗੁਰੂ ਅਮਰਦਾਸ ਮਹਾਰਾਜ ਜੀ ਦੇ ਸੇਵਕ ਡਾਂਗਰੀ ਦੇਵੀ ਲਾਲ ਜੀ, ਜੋ ਉਹ ਵੀ ਆਪਣੀ ਹਾਜ਼ਰੀ ਲਵਾ ਰਹੇ ਹੈ।
ਸਤਿਗੁਰ ਆ ਜੀ ਗਏ, ਫੇਰਾ ਪਾ ਜੀ ਗਏ ਘਰ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਸੋ ਗੁਰੂ ਮਹਾਰਾਜ ਜੀ ਦਾ ਪਰਿਵਾਰ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ ਜੀ, ਜੀ ਆਇਆਂ ਕਿਹਾ ਜਾਂਦਾ ਹੈ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਵੈ। ਸੋ ਸੰਤ ਜਿਹੜੇ ਹੈ, ਉਹ ਧਰਮ ਦੀ ਗੱਲ ਦੱਸਦੇ ਹੈ। ਸੋ ਬ੍ਰਹਮਗਿਆਨੀ ਸੰਤ ਗੁਰੂ ਅਮਰਦਾਸ ਜੀ ਮਹਾਰਾਜ, ਜਿਨ੍ਹਾਂ ਨੇ ਸੰਗਤਾਂ ਨੂੰ ਗੁਰੂ ਦੇ ਨਾਮ ਦੇ ਨਾਲ ਜੋੜਿਆ, ਜੋ ਅਰਪਣ ਹੋ ਗਿਆ ਸਤਿਗੁਰੂ ਦੀ, ਉਹਨਾਂ ਰੁਤਬਾ ਪਾਇਆ ਸਤਿਗੁਰੂ ਦਾ। ਜਦ ਜੋਤ ਮਿਲ ਗਈ ਸਤਿਗੁਰੂ ਤੋਂ, ਉਹਨਾਂ ਰੁਤਬਾ ਰੂਪ ਵਟਾਇਆ ਸਤਿਗੁਰੂ ਦਾ। ਸੋ ਉਹਨਾਂ ਦੀ ਜੋਤ ਪਰਮਿੰਦਰ ਦਾਸ ਜੀ, ਬ੍ਰਹਮਗਿਆਨੀ ਸੰਤ ਗੁਰੂ ਅਮਰਦਾਸ ਮਹਾਰਾਜ ਜੀ, ਜਿਨ੍ਹਾਂ ਨੇ ਦੁਨੀਆ ਦੇ ਵਿੱਚ ਪ੍ਰਮਾਤਮਾ ਵਾਲਮੀਕੀ ਦੇ ਨਾਮ ਦੀ ਦਾਤ ਵੰਡੀ ਤੇ ਦੁਨੀਆ ਨੂੰ ਕਿਹਾ, ਅਸੀਂ ਗੁਰੂਆਂ ਦੇ ਗੁਰੂ ਨੂੰ ਮਨਾਉਣਾ, ਜਿਨ੍ਹਾਂ ਨੇ ਪੈਦਾ ਰਾਮ ਕਰਤਾ, ਜਿਨ੍ਹਾਂ ਨੇ ਰਾਮ ਨੂੰ ਪੈਦਾ ਕੀਤਾ, ਕਹਿੰਦੇ ਆਪਾਂ ਉਹਨਾਂ ਨੂੰ ਮਨਾਈਏ। ਉਹਨਾਂ ਵਾਲਮੀਕ ਨਾਮ ਜਪਿਆ, ਉਹਨਾਂ ਵਾਲਮੀਕ ਨਾਮ ਜਪਿਆ, ਤੂੰ ਵੀ ਜਪ ਭਲਿਆ। ਜੈ ਗੁਰੂ ਦੀ ਜੈ ਕਰਾ ਕੇ ਤੁਰ ਚੱਲਿਆ।
ਜੈ ਗੁਰੂ ਦੀ ਜੈ ਕਰਾ ਕੇ ਤੁਰ ਚੱਲਿਆ। ਜੈ ਗੁਰੂ ਦੀ ਜੈ ਕਰਾ ਕੇ ਤੁਰ ਚੱਲਿਆ।
ਬ੍ਰਹਮ ਗਿਆਨੀ ਸੰਤ ਗੁਰੂ ਅਮਰਦਾਸ ਮਹਾਰਾਜ, ਜਿਨ੍ਹਾਂ ਨੇ ਪ੍ਰਮਾਤਮਾ ਵਾਲਮੀਕ ਦੇ ਨਾਮ ਦੀ ਦਾਤ ਵੰਡੀ।
ਅਜਰ ਅਮਰ ਤ੍ਰਿਕਾਲਦਰਸ਼ੀ ਸ੍ਰਿਸ਼ਟੀ ਰਚਨਾਕਾਰ ਭਗਵਾਨ ਪ੍ਰਭੂ ਵਾਲਮੀਕ ਮਹਾਰਾਜ ਕੀ ਸਦਾ ਹੀ। ਜੋ ਬੋਲੇ ਸੋ ਨਿਰਭੈ। ਸੀਆਪਤੀ ਰਾਮਚੰਦਰ ਮਹਾਰਾਜ ਕੀ ਸਦਾ ਹੀ। ਜੋ
ਸਾਰਾ ਕੁਝ ਭਾਈ ਉਹਨੇ ਕਾਹਦੇ ਵਾਸਤੇ? ਜੀਵਨ ਦੇ ਆਧਾਰ ਵਾਸਤੇ ਨਾ। ਕਿੰਨੇ ਲੋਕਾਂ ਨੂੰ ਖੰਘ ਲੱਗੀ ਪਈ ਸੀ, ਕਿੰਨੇ ਲੋਕਾਂ ਦੀਆਂ ਅੱਖਾਂ ਮੱਚੀ ਜਾਂਦੀਆਂ ਸੀ, ਸਾਹ ਚੜ੍ਹੀ ਜਾਂਦਾ ਸੀ ਲੋਕਾਂ ਦਾ। ਇਹ ਜ਼ਰੂਰੀ ਸੀ ਕੰਮ, ਹੈ ਨਾ?
ਥੋੜਾ ਸਾਈਡ ਤੇ।
ਦਮੇ ਵਾਲੇ ਮਰੀਜ਼ ਕਿੰਨੇ ਔਖੇ ਹੋਏ ਪਏ ਸੀ, ਹੈਂ? ਹੁਣ ਸਾਰੇ ਸੌਖੇ ਹੋ ਜਾਣਗੇ 15 ਕੁ ਮਿੰਟਾਂ 'ਚ। ਚੰਗਾ, ਜੈ ਗੁਰੂ। ਸਾਰਿਆਂ ਦਾ ਹੀ ਕੰਮ ਸੈੱਟ ਹੋ ਜਾਊਗਾ ਨਾ ਭਾਈ। ਹਾਂਜੀ। ਚਲੋ, ਜਿਸ ਕਿਸੇ ਦਾ ਨਾਮ ਸ਼ਬਦ ਕਿਹਦਾ ਕਿਹਦਾ ਭਾਈ, ਗੁਰੂ ਦਾ ਸਿਮਰਨ ਹੈ, ਜੋ ਭਗਵਾਨ ਵਾਲਮੀਕ ਮਹਾਰਾਜ ਦਾ ਸਿਮਰਨ ਹੈ, ਉਹ ਤਿੰਨਾਂ ਲੋਕਾਂ ਦੇ ਭਾਈ ਪ੍ਰਧਾਨ ਹੈ। ਚੰਗਾ, ਤਿੰਨਾਂ ਲੋਕਾਂ ਦੇ ਵਿੱਚ ਹੀ ਉਹਦਾ ਵਾਜਾ ਗਾਜਾ ਵੱਜਦਾ ਹੈ। ਜਿੱਥੋਂ ਤੱਕ ਹੋ ਸਕਦਾ ਬੇਟਾ, ਭਗਵਾਨ ਵਾਲਮੀਕ ਮਹਾਰਾਜ ਨੂੰ ਸਿਮਰੋ ਨਾਲ। ਜਦੋਂ ਗੁਰੂ ਨੂੰ ਸਿਮਰੋਗੇ ਤਾਂ ਬੇਟਾ, ਹਰ ਦੇਵੀ ਦੇਵਤਾ, ਹਰ ਰਿੱਧੀ ਸਿੱਧੀ, ਹਰ ਚੀਜ਼ ਤੁਹਾਡਾ ਸਾਥ ਦਿੰਦੀ ਹੈ। ਚੰਗਾ, ਜਦੋਂ ਗੁਰੂ ਨੂੰ ਨਹੀਂ ਸਿਮਰਦੇ, ਨਾ ਤਾਂ ਉਹ ਰਿੱਧੀਆਂ ਸਿੱਧੀਆਂ ਤੇ ਨਾ ਕੋਈ ਦੇਵੀ ਸ਼ਕਤੀ ਬੇਟਾ ਆਪਕਾ ਸਾਥ ਨਹੀਂ ਦਿੰਦੀ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਇਹ ਵੇਦਾਂ ਗ੍ਰੰਥਾਂ ਵਿੱਚ ਵੀ ਦੱਸਿਆ ਗਿਆ ਬੇਟਾ, ਤੇ ਜੋ ਆਤਮਿਕ ਗਿਆਨ ਦੇ ਮੁਤਾਬਕ ਨਜ਼ਰ ਆਉਂਦਾ ਤੇ ਉਹਦੇ ਵਿੱਚ ਵੀ ਹੈ। ਚੰਗਾ ਭਾਈ ਇਹ।
ਬਹਿ ਜਾ ਭਾਈ ਹੁਣ ਤਾਂ।